Police ਦੀ ਮਹਿਲਾ DSP ਬਣੀ ਪੰਜਾਬ ਦੀ ਸਿੰਘਮ। ਕਿਸਾਨਾਂ ਦੇ ਨਾਲ ਹੋਈ ਝੜਪ ਤੋਂ ਬਾਅਦ DSP ਨੇ ਕੀਤੇ ਵੱਡੇ ਖੁਲਾਸੇ। ਮੀਡੀਆ ਸਾਹਮਣੇ ਆ ਕੇ ਦੱਸੀਆਂ ਕਿਸਾਨਾਂ ਦੇ ਵੱਲੋਂ ਕੀਤੀਆਂ ਹੋਈਆਂ ਕੋਝੀਆਂ ਹਰਕਤਾਂ। ਜੋ ਕਿਸਾਨਾਂ ਦੇ ਵਿੱਚ ਗੁੰਡਾ ਅਨਸਰ ਸੀ, ਉਹਨਾਂ ਨੇ DSP ਨਾਲ ਕੀਤੀ ਬਦਤਮੀਜ਼ੀ, ਜਿਸ ਤੋਂ ਬਾਅਦ DSP ਪੂਰੀ ਤਰ੍ਹਾਂ ਗਰਮ ਹੋ ਗਏ ਨੇ ਔਰ ਕਿਸਾਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ। ਕਿਹੜੀਆਂ-ਕਿਹੜੀਆਂ ਧਾਰਾਵਾਂ ਲਾਈਆਂ ਨੇ ਕਿਸਾਨਾਂ ਦੇ ਉੱਪਰ, ਜੋ DSP ਵੱਲੋਂ ਬਿਆਨ ਦਰਜ ਕਰਵਾ ਕੇ ਪਰਚਾ ਦਰਜ ਕੀਤਾ ਗਿਆ ਹੈ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab Police ਦੀ ਮਹਿਲਾ DSP ਜੋ 22 ਸਤੰਬਰ ਨੂੰ ਆਪਣੇ ਥਾਣੇ ਤੋਂ ਬਾਹਰ ਨਿਕਲੀ ਤਾਂ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਧਰਨਾ ਲਾਇਆ ਹੋਇਆ ਸੀ। DSP ਨੂੰ ਅੱਗੇ ਜਾਣ ਤੋਂ ਰੋਕਿਆ ਗਿਆ। ਮਨਦੀਪ ਕੌਰ DSP ਜਿਹੜੀ ਕਿਸਾਨਾਂ ਦੇ ਨਾਲ ਗੱਲ ਕਰਨ ਵਾਸਤੇ ਆਪਣੀ ਗੱਡੀ ਤੋਂ ਉਤਰੀ ਤੇ ਕਿਸਾਨਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ। DSP ਦੇ ਬਿਆਨਾਂ ਦੇ ਮੁਤਾਬਕ ਇੱਕ ਕਿਸਾਨ ਨੂੰ ਉਸ ਦੇ ਉੱਪਰ ਧੱਕਾ ਮਾਰਿਆ ਜਾਂਦਾ ਹੈ, DSP ਦਾ ਜੂੜਾ ਖੁੱਲ੍ਹ ਜਾਂਦਾ, ਉਸ ਦੇ ਵਾਲ ਖਿੱਚੇ ਜਾਂਦੇ ਨੇ, ਉਸ ਦੀ ਵਰਦੀ ਖਿੱਚੀ ਜਾਂਦੀ ਹੈ, ਉਸ ਨੂੰ ਗਲਤ ਤਰੀਕੇ ਨਾਲ ਛੂਹਿਆ ਜਾਂਦਾ ਹੈ, ਜਿਸ ਨੂੰ ਲੈ ਕੇ DSP ਪੂਰੀ ਤਰ੍ਹਾਂ ਕਿਸਾਨਾਂ ਦੇ ਉੱਪਰ ਗਰਮ ਹੋਏ ਨੇ। DSP ਨੇ ਆਪਣੇ ਮੀਡੀਆ ਦੇ ਵਿੱਚ ਆ ਕੇ ਜੋ ਇੰਟਰਵਿਊ ਦਿੱਤੀ ਹੈ, ਉਸਨੇ ਕਿਹਾ ਕਿ ਕਿਸਾਨਾਂ ਦੀ ਆੜ ਵਿੱਚ ਕੁਝ ਗੁੰਡਿਆਂ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਤੇ ਉਹਨਾਂ ਨੂੰ ਗਲਤ ਤਰੀਕੇ ਨਾਲ ਛੂਹਿਆ, ਜਿਸ ਕਾਰਨ ਉਹ ਆਪਣੇ ਦਰਦ ਭਰੇ ਬੋਲਾਂ ਦੇ ਨਾਲ ਉਸ ਦੀ ਅੱਖਾਂ ਦੇ ਵਿੱਚੋਂ ਹੰਝੂ ਝਲਕ ਰਹੇ ਸੀ। ਉਸਨੇ ਕਿਹਾ ਕਿ 22 ਸਤੰਬਰ ਨੂੰ DSP ਜਦੋਂ ਕਿ ਮੈਂ ਬਾਹਰ ਜਦੋਂ ਆਪਣੇ ਦਫ਼ਤਰ ਤੋਂ ਨਿਕਲੀ ਤਾਂ ਸ਼ੰਭੂ ਮੋਰਚੇ ਦੌਰਾਨ ਕੁਝ ਟਰਾਲੀਆਂ, ਟਰੈਕਟਰ ਚੋਰੀ ਦੇ ਮਾਮਲੇ ਵਿੱਚ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਵੱਲੋਂ ਧਰਨਾ ਲਾਇਆ ਹੋਇਆ ਸੀ। ਕਿਸਾਨਾਂ ਦਾ ਦੋਸ਼ ਸੀ ਕਿ ਪੁਲਿਸ ਦੋਸ਼ੀ ਆਪ ਆਗੂ ਪੰਕਜ ਪੱਪੂ ਨੂੰ ਬਚਾ ਰਹੀ ਹੈ। ਇਸੇ ਦੌਰਾਨ ਪੁਲਿਸ ਅਤੇ ਕਿਸਾਨਾਂ ਦੇ ਵਿਚਾਲੇ ਜੋ 22 ਸਤੰਬਰ ਨੂੰ ਝੜਪ ਹੁੰਦੀ ਹੈ। DSP ਨੇ ਪੂਰੇ ਮਾਮਲੇ 'ਚ ਖੁੱਲ੍ਹ ਕੇ ਗੱਲ ਕੀਤੀ ਤੇ ਆਪਣੇ ਵੱਲੋਂ ਲੱਗੇ ਹੋਏ ਜੋ ਦੋਸ਼ਾਂ ਦਾ ਜਵਾਬ ਵੀ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੋ ਇੱਕ ਵੀਡੀਓ ਦਿਖਾ ਕੇ ਜਿਸ ਵਿੱਚ ਪੁਲਿਸ ਨੇ ਕਿਸੇ ਦੀ ਪੱਗ ਵੀ ਨਹੀਂ ਉਤਾਰੀ, ਜੋ ਕਿਸਾਨਾਂ ਵੱਲੋਂ ਇਹ ਦੋਸ਼ ਲਾਏ ਜਾ ਰਹੇ ਨੇ ਕਿ ਕਿਸਾਨਾਂ ਨੇ ਕਿਹਾ ਕਿ DSP ਨੇ ਸਾਡੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। DSP ਨੇ ਆਪਣੇ ਜੋ ਗਨਮੈਨਾਂ ਦੇ ਨਾਲ ਕਿਸਾਨਾਂ ਦੀਆਂ ਪੱਗਾਂ ਉਤਾਰੀਆਂ। ਉਸਨੇ ਕਿਹਾ ਕਿ ਕੋਈ ਵੀ ਕਿਸੇ ਦੀ ਪੱਗ ਉਤਰੀ ਹੋਵੇ ਤਾਂ ਮੈਨੂੰ ਦਿਖਾ ਦਿਓ, ਵੀਡੀਓ ਉੱਥੇ ਬਣ ਰਹੀਆਂ ਸੀ। ਜੇਕਰ ਕਿਸਾਨ ਸੱਚ ਬੋਲਦੇ ਨੇ ਤਾਂ ਉਹ ਗੁਰਦੁਆਰਾ ਸਾਹਿਬ ਜਾ ਕੇ ਸਹੁੰ ਖਾ ਲੈਣ। ਔਰ ਪੁਲਿਸ ਨੇ ਪਹਿਲਾਂ ਧੱਕਾ ਮੁੱਕੀ ਨਹੀਂ ਕੀਤੀ, ਕਿਸਾਨਾਂ ਦੇ ਵੱਲੋਂ ਪਹਿਲਾਂ ਪੁਲਿਸ ਦੇ ਉੱਪਰ ਹੱਥੋਂ ਪਾਈ ਕੀਤੀ ਗਈ। ਇਸ ਦਾ ਮਤਲਬ ਕਿ ਕਿਸਾਨਾਂ ਦੇ ਵਿੱਚ ਚੋਰ ਹੈ ਜਿਹੜੇ ਕਿ ਹੁਣ ਝੂਠ ਬੋਲ ਰਹੇ ਨੇ। ਉਹਨਾਂ ਨੇ ਸਰਾਸਰ ਝੂਠ ਬੋਲਿਆ ਔਰ ਕਿਸਾਨ ਆਗੂ ਗਮਦੂਰ ਨੇ ਮੇਰੇ ਨਾਲ ਵਾਅਦਾ ਕੀਤਾ ਸੀ। DSP ਦੇ ਨਾਲ ਜਦੋਂ ਗੱਲਬਾਤ ਹੋਈ ਕਿ ਉਹਨਾਂ ਦੀ ਗੱਡੀ ਨੂੰ ਨਹੀਂ ਰੋਕਿਆ ਜਾਵੇਗਾ, ਰਸਤਾ ਦੇ ਕੇ ਉਹਨਾਂ ਨੂੰ ਅੱਗੇ ਲੰਘਣ ਦਿੱਤਾ ਜਾਵੇਗਾ, ਪਰ ਅਜਿਹਾ ਨਹੀਂ ਕੀਤਾ ਗਿਆ। ਸਗੋਂ ਕਿਸਾਨ ਖੁਦ ਗੱਡੀ ਦੇ ਅੱਗੇ ਲੇਟ ਗਏ ਤੇ ਗਲਤ ਮਾਹੌਲ ਬਣਾਇਆ ਕਿਸਾਨਾਂ ਨੇ। ਸੋ ਦੂਸਰੇ ਪਾਸੇ ਕਿਸਾਨਾਂ ਨੇ ਵੀ ਕਿਹਾ ਕਿ ਸਾਡੇ ਵੱਲੋਂ ਕੁਝ ਵੀ ਅਜਿਹਾ ਨਹੀਂ ਕੀਤਾ ਗਿਆ, DSP ਨੇ ਸਾਡੇ ਉੱਪਰ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਗਾਲੀ ਗਲੋਚ ਕੀਤਾ ਹੈ, ਪਰ ਪੁਲਿਸ ਅਤੇ ਕਿਸਾਨਾਂ ਵਿਚਾਲੇ ਧੱਕਾ ਮੁੱਕੀ ਹੋ ਰਹੀ ਹੈ। ਇੱਕ ਔਰਤ ਦੇ ਹੱਥ ਵਿੱਚ ਸ਼ਾਇਦ ਕੋਈ ਪੱਥਰ ਸੀ ਜਿਸ ਨਾਲ ਉਹ DSP ਦੇ ਉੱਪਰ ਹਮਲਾ ਕਰ ਸਕਦੀ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ DSP ਦੇ ਸਿਰ ਦੇ ਉੱਪਰ ਜੋ ਹੱਥ ਵੱਜਿਆ, ਜਿਸ ਨਾਲ ਉਹਨਾਂ ਦਾ ਕਲਿੱਪ ਜਿਹੜਾ ਉਤਰ ਗਿਆ ਤੇ ਉਹਨਾਂ ਦੇ ਬਾਲ ਖਿੱਲਰ ਗਏ। DSP Mandeep Kaur ਨੇ ਭਾਵੁਕ ਹੁੰਦਿਆਂ ਕਿਹਾ ਕਿ ਤੁਸੀਂ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰ ਸਕਦੇ ਜੋ ਇੱਕ ਔਰਤ ਨੂੰ ਸਹਿਣੀ ਪਈ। ਮੈਨੂੰ ਪਿੱਛੋਂ ਗਲਤ ਤਰੀਕੇ ਨਾਲ ਛੂਹਿਆ ਗਿਆ, ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਨੂੰ ਇੱਕ ਲੇਡੀ ਅਫਸਰ ਦੀ ਥਾਂ ਇੱਕ ਆਮ ਔਰਤ ਵਾਂਗ ਟਰੀਟ ਕੀਤਾ ਗਿਆ। ਜਿਵੇਂ ਮਰਜ਼ੀ ਸਲੂਕ ਕਰੋ, ਇਹ ਸਹਿ ਲਵੇਗੀ। ਪਰ DSP ਨੇ ਅੱਜ ਆਪਣੇ ਵੱਲੋਂ ਕਿਸਾਨਾਂ ਦੇ ਉੱਪਰ ਕਾਰਵਾਈ ਕਰਨ ਲਈ ਬਿਆਨ ਦਿੱਤੇ ਨੇ। ਉਹਨਾਂ ਨੇ ਕਿਸਾਨ ਆਗੂ ਨੂੰ ਅਪੀਲ ਕੀਤੀ ਕਿ ਉਹ ਆਪਣੇ ਧਰਨਿਆਂ ਵਿੱਚ ਇਸ ਗੱਲ ਦਾ ਧਿਆਨ ਰੱਖਣ ਕਿ ਕੌਣ ਲੋਕ ਸ਼ਾਮਲ ਹੋ ਰਹੇ ਨੇ ਉਹਨਾਂ ਦੇ ਧਰਨਿਆਂ ਵਿੱਚ, ਜੋ ਲੋਕ ਗਲਤ ਅਨਸਰਾਂ ਕਾਰਨ ਕਿਸਾਨਾਂ ਦਾ ਅੰਦੋਲਨ ਬਦਨਾਮ ਨਾ ਹੋਵੇ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਉਹ ਖੁਦ ਇੱਕ ਕਿਸਾਨ ਪਰਿਵਾਰ ਤੋਂ ਹਨ ਅਤੇ ਉਹਨਾਂ ਦੇ ਪਿਤਾ ਵੀ ਸ਼ੰਭੂ ਮੋਰਚੇ ਦਾ ਹਿੱਸਾ ਰਹੇ ਹਨ, ਇਸ ਲਈ ਉਹ ਕਿਸਾਨਾਂ ਦਾ ਦਰਦ ਸਮਝਦੇ ਹਨ ਅਤੇ ਕਿਸਾਨ ਆਗੂ ਜਿਹੜੇ ਕਿ ਆਪਣੇ ਵਿੱਚ ਧਰਨਾ ਦੇ ਰਹੇ ਹੁੰਦੇ ਨੇ, ਉਹਨਾਂ ਦੇ ਵਿੱਚ ਪਛਾਣ ਕਰਨ ਕਿ ਕੁਝ ਲੋਕ ਕਿਸ ਤਰ੍ਹਾਂ ਦੇ ਹੁੰਦੇ ਨੇ, ਜਿਸ ਨੂੰ ਲੈ ਕੇ DSP ਨੇ ਉਹਨਾਂ ਆਗੂਆਂ ਦੀ ਪਛਾਣ ਕਰਕੇ ਕਿਸਾਨਾਂ ਨੂੰ ਕਿਹਾ ਕਿ ਮੈਨੂੰ ਦੱਸੋ ਤੇ ਮੈਂ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਂ। ਜੋ ਕਿਸਾਨ ਆਗੂ ਗਮਦੂਰ ਸਿੰਘ ਦੇ ਉੱਪਰ ਵੀ ਉਹਨਾਂ ਦੋਸ਼ ਲਾਇਆ ਕਿ ਗਮਦੂਰ ਸਿੰਘ ਨੇ ਜਾਣਬੁੱਝ ਕੇ ਉਹਨਾਂ ਦੇ ਨਾਲ ਇਹ ਧੱਕਾ ਮੁੱਕੀ ਕਰਵਾਈ ਹੈ। ਗਮਦੂਰ ਸਿੰਘ ਨੇ ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਜਿਹੜਾ ਕਿਸਾਨਾਂ ਦੇ ਵਿੱਚ ਲੈ ਕੇ ਗਏ, ਉਸ ਤੋਂ ਬਾਅਦ ਕਿਸਾਨਾਂ ਦੇ ਨਾਲ ਉਹਨਾਂ ਦੀ ਝੜਪ ਹੋਈ ਹੈ, ਜਿਸ ਨੂੰ ਲੈ ਕੇ DSP ਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ। ਪੰਜਾਬ ਦੀ ਸਿੰਘਮ ਬਣ ਗਈ ਹੈ ਮਨਦੀਪ ਕੌਰ DSP Nabha ਤੋਂ।